ਹੂੰ ਹੂੰ ਹੂੰ
ਸਾਨੂੰ ਇਹ ਆਰਡਰ ਹੋਏ ਸੀਗੇ ਵੀ ਜਿਹੜਾ ਬੀਬੀ ਵਾਲਾ ਚੌਂਕ ਦੇ ਕੋਲੇ ਕੋਈ ਰੇਹੜੀ ਲਾਉਂਦਾ ਜਾਂ ਕਿਸੇ ਨੇ ਸ਼ੈੱਡ ਸ਼ੁੱਡ ਪਾ ਲਏ ਜੀ, ਠੀਕ ਹੈ ਜੀ, ਉਹਨਾਂ ਨੂੰ ਹਟਾਇਆ ਜਾਵੇ, ਕਿਉਂਕਿ ਜਿਹੜੇ ਕਿ ਇਹਦੇ ਨਾਲ ਇੱਕ ਤਾਂ ਕੈਂਟ ਏਰੀਆ ਲੱਗਦਾ ਜੀ।
ਹੂੰ ਹੂੰ
ਕੈਂਟ ਏਰੀਆ ਦਾ ਵੀ ਥੋੜ੍ਹਾ ਜਿਹਾ ਹੈਗਾ ਜੀ, ਅੱਜ ਕੱਲ੍ਹ ਜਿਹੜੇ ਹਾਲਾਤ ਚੱਲ ਰਹੇ ਸੀ ਉਹਦੇ ਤਹਿਤ ਵੀ ਲੋਕਾਂ ਨੂੰ ਦੇਖਣਾ ਚਾਹੀਦਾ ਵੀ ਕੈਂਟ ਏਰੀਆ ਦੇ ਆਸੇ-ਪਾਸੇ ਜਿਹੜਾ ਰੋਡ ਹੈ ਕਲੀਅਰ ਹੋਵੇ।
ਹੂੰ
ਦੂਜਾ ਇੱਥੇ ਕਿ ਟ੍ਰੈਫਿਕ ਦੀ ਸਮੱਸਿਆ ਦੇਖੋਗੇ ਤਾਂ ਤੁਸੀਂ ਨਜਾਇਜ਼ ਹੀ ਹੋ ਚੁੱਕੀ, ਠੀਕ ਹੈ ਜੀ।
ਹੂੰ
ਜਿਹੜੇ ਤਾਂ ਇਹਨਾਂ ਨੇ ਹੁਣ ਸ਼ੈੱਡ ਪਾਇਆ ਉਹ ਤਾਂ ਹੈ ਹੀ ਹੈ ਜੀ, ਉਸ ਤੋਂ ਬਾਅਦ ਸ਼ਾਮ ਨੂੰ ਆ ਕੇ ਰੇਹੜੀਆਂ ਵਗੈਰਾ ਜਿਹੜੀਆਂ ਹੈਗੀਆਂ ਆਸੇ-ਪਾਸੇ ਲਾ ਲੈਂਦੇ ਸੀਗੇ ਜੀ, ਤੇ ਇਹਨਾਂ ਨੂੰ ਕੋਈ ਕਿਸੇ ਨੂੰ ਕੋਈ ਹੈ ਨਹੀਂ ਗਾ ਵੀ ਇੱਥੇ ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ ਵੀ ਅਸੀਂ ਆਪਦੇ ਸਾਈਡ ਤੇ ਕਰ ਲਈਏ, ਪਰ ਨਹੀਂ ਜੀ, ਕਿਉਂਕਿ ਤੁਸੀਂ ਦੇਖੋਗੇ ਅਸੀਂ ਕਈ ਟਾਈਮ ਤੋਂ ਇਹਨਾਂ ਨੂੰ ਪਿਛਲੇ ਸਮੇਂ ਦੇ ਦੌਰਾਨ ਹੀ ਅਸੀਂ ਇਹਨਾਂ ਨੂੰ ਕਿੰਨੇ ਵਾਰੀ ਆ ਕੇ ਵਾਰਨਿੰਗ ਦੇਤੀ ਹੈ। ਹਰ ਵਾਰ ਇਹੀ ਗੱਲ ਕਹਿੰਦੇ ਹੁੰਦੇ ਆ ਵੀ ਸਾਨੂੰ ਦੇ ਦਿਓ ਜੀ ਟਾਈਮ, ਅਸੀਂ ਬਸ ਹਟਾ ਦਾਂਗੇ ਜੀ।
ਹੂੰ
ਪਰ ਅੱਜ ਕੀ ਹੈ ਜੀ, ਅਸੀਂ ਜਦੋਂ ਆਏ ਆ ਦੇਖਿਆ ਉਹੀ ਹਾਲਾਤ ਫੇਰ ਹੈ ਜੀ, ਇਹਨਾਂ ਨੇ ਇੱਕ ਵੀ ਚੀਜ਼ ਨਹੀਂ ਹਟਾਈ। ਫਿਰ ਅਸੀਂ ਆਪਦੇ ਮੁਲਾਜ਼ਮ ਬੁਲਾ ਕੇ ਜੀ ਇੱਥੋਂ ਸਾਰੀਆਂ ਚੀਜ਼ਾਂ ਹਟਾਉਣੀਆਂ ਸ਼ੁਰੂ ਕਰਤੀਆਂ ਜੀ।
ਕਿੰਨੇ ਕੁ ਲੱਗੇ ਹੋਏ ਇੱਥੇ ਅੱਡੇ ਜਿਹੜੇ ਹੋਣਗੇ?
ਇੱਥੇ ਹੈਗੇ ਜੀ ਪੈਂਤੀ ਚਾਲੀ ਬੰਦੇ ਆ ਜੀ, ਕੁਝ ਨਵੇਂ ਵੀ ਹੋਰ ਵੀ ਆ ਗਏ ਜੀ, ਜਿਹੜੇ ਪੁਰਾਣੇ ਤਾਂ ਸੀਗੇ ਸੀਗੇ, ਨਵੇਂ ਵੀ ਅੱਡੇ ਆਉਣ ਲੱਗ ਗਏ ਜੀ ਹੋਰ।
ਅੱਛਾ ਅੱਛਾ। ਦੁਕਾਨਾਂ ਵੀ ਬਣੀਆਂ, ਇੱਕ ਟੇਲਰ ਮਾਸਟਰ ਆ, ਜਿਵੇਂ ਜੂਸ ਵਾਲੀਆਂ ਪੱਕੇ ਅੱਡੇ ਲੱਗੇ ਹੋਏ ਆ ਜੂਸ ਵਾਲੇ।
ਸਰ ਸਾਰਿਆਂ ਨੇ ਜੀ ਪੱਕੇ ਸ਼ੈੱਡ ਬਣਾ ਕੇ ਜੀ ਕਵਰ ਕਰ ਲੈਣਾ ਜਗ੍ਹਾ ਜੀ। ਇਹ ਹੁੰਦੀ ਹੈ ਜੀ, ਮੰਨ ਲਓ ਕਿਸੇ ਨੇ ਰੋਜੀ ਰੋਟੀ ਕਮਾਉਣੀ ਹੈ, ਜੇ ਕਿਸੇ ਦੀ ਕੋਈ ਰੇਹੜੀ ਫੇੜੀ ਦਾ ਕੰਮ ਹੈ ਜੀ, ਉਹ ਤੁਰਦੀ ਫਿਰਦੀ ਰੇਹੜੀ ਫੇੜੀ ਰੱਖਣੀ ਚਾਹੀਦੀ ਹੈ ਵੀ ਆਪਦੀ ਰੋਜੀ ਰੋਟੀ ਵੀ ਕਮਾਈ ਜਾਵੇ ਤੇ ਇੱਕ ਜਗ੍ਹਾ ਜਿਹੜੀ ਹੈਗੀ ਕਿਸੇ ਆਮ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ, ਜਿਹੜੀ ਇੱਥੇ ਕੋਈ ਟ੍ਰੈਫਿਕ ਦੀ ਸਮੱਸਿਆ ਉਹ ਵੀ ਦੂਰ ਹੋ ਜਾਵੇ।
ਹਾਂ। ਹੂੰ।
ਪਰ ਇਹਨਾਂ ਨੇ ਤਾਂ ਪੱਕੀ ਇਨਕਰੋਚਮੈਂਟ ਹੀ ਕਰ ਲਈ ਜੀ।